ਤੁਸੀਂ ਇਹ ਕਹਾਵਤ ਤਾਂ ਅਕਸਰ ਹੀ ਸੁਣੀ ਹੋਵੇਗੀ ਕਿ ਪਰਮਾਤਮਾ ਜਦੋਂ ਦਿੰਦਾ ਹੈ, ਛੱਪੜ ਫਾੜ ਕੇ ਦਿੰਦਾ ਹੈ। ਪਰ ਤੁਸੀਂ ਇਹ ਵੀ ਸੁਣਿਆ ਹੋਵੇਗਾ ਕਿ ਪਰਮਾਤਮਾ ਦੀ ਜਦੋਂ ਲਾਠੀ ਪੈਂਦੀ ਹੈ ਤਾਂ ਉਸ ਦੀ ਆਵਾਜ਼ ਨਹੀਂ ਆਉਂਦੀ। ਇਹ ਦੋਵੇਂ ਕਹਾਵਤਾਂ ਫਰੀਦਕੋਟ ਦੇ ਪੰਚਗਰਾਈ ਪਿੰਡ 'ਚ ਰਹਿਣ ਵਾਲੇ ਕਿਸਾਨ ਤੇ ਬਿਲਕੁਲ ਠੀਕ ਢੁਕਦੀਆਂ ਨੇ। ਦਰਅਸਲ ਇਕਬਾਲ ਨੂੰ ਪਿਆਰੇ ਲਾਲ ਐਂਡ ਸੰਸ ਆੜ੍ਹਤੀਏ ਫਰਮ ਵੱਲੋਂ ਫਸਲ ਦੀ ਅਦਾਇਗੀ ਦੇ ਲਈ 4,95,000 ਤੇ ਕੁਝ ਰੁਪਇਆਂ ਦਾ ਚੈੱਕ ਦਿੱਤਾ ਗਿਆ, ਪਰ ਕੋਟਕਪੂਰਾ ਦੀ ਸੇਂਟਰਲ ਬੈਂਕ ਨੇ ਗਲਤੀ ਦੇ ਨਾਲ 49,57,000 ਕੁਝ ਰੁਪਏ ਪਾ ਦਿੱਤੇ। ਬੈਂਕ ਤੋਂ ਹੋਈ ਗਲਤੀ ਦਾ ਫਾਇਦਾ ਉਠਾਉਂਦੇ ਹੋਏ ਕਿਸਾਨ ਨੇ ਆਪਣੇ ਰਿਸ਼ਤੇਦਾਰਾਂ ਦੇ ਖਾਤਿਆਂ 'ਚ ਪੈਸੇ ਟ੍ਰਾਂਸਫਰ ਕਰ ਦਿੱਤੇ। ਗਲਤੀ ਦਾ ਪਤਾ ਚੱਲਣ ਤੇ ਬੈਂਕ ਨੇ ਕਿਸਾਨ ਖਿਲਾਫ ਮਾਮਲਾ ਦਰਜ ਕਰ ਦਿੱਤਾ ਹੈ।
ਵੀ ਸਾਡੇ ਅਕਾਊਂਟ 'ਚੋਂ ਵੱਧ ਪੈਸੇ ਨਿਕਲ ਗਏ। ਜਦੋਂ ਮੈਂ ਇਹੀ ਦੇਖਿਆ ਵੀ ਇਸ ਅਕਾਊਂਟ ਨੂੰ ਅਸੀਂ ਠੀਕ ਕਰ ਦਿੰਦੇ ਹਾਂ, ਪਰ ਜਦੋਂ ਅਕਾਊਂਟ ਦੇਖਿਆ, ਉਸ ਦੇ ਵਿੱਚ ਕੋਈ ਪੈਸਾ ਨਹੀਂ ਸੀ।
ਸਰ, ਕੀ ਕੀਤਾ ਉਹਨਾਂ ਨੇ?
ਔਰ ਉਹਨਾਂ ਨੇ 20 ਤਰੀਕ ਨੂੰ ਸਾਡੀ ਫਰੀਦਕੋਟ ਸ਼ਾਖਾ ਤੋਂ ਆਪਦੇ ਅਲੱਗ-ਅਲੱਗ ਖਾਤਿਆਂ ਦੇ ਵਿੱਚ ਪੈਸੇ ਜਮ੍ਹਾਂ ਕਰ ਦਿੱਤੇ। ਤਿੰਨ ਤਿੰਨ 15-15 ਲੱਖ ਦੀਆਂ RTGS ਕੱਟੀਆਂ ਔਰ ਇੱਕ 5 ਲੱਖ ਦਾ।
ਇਸ ਮਾਮਲੇ ਦੀ ਇੱਕ ਹੋਰ ਦਿਲਚਸਪ ਗੱਲ ਇਹ ਹੈ ਕਿ ਮਾਮਲਾ ਦਰਜ ਕਰਵਾਉਣ ਵਾਲੇ ਅਧਿਕਾਰੀ ਤੇ ਜਾਂਚ ਕਰਨ ਵਾਲੇ ਅਧਿਕਾਰੀ ਦੇ ਬਿਆਨਾਂ 'ਚ ਦੱਸੀ ਰਕਮ 'ਚ ਕਰੀਬ 2 ਲੱਖ ਤੋਂ ਵੀ ਜ਼ਿਆਦਾ ਫਰਕ ਹੈ। ਤੁਸੀਂ ਆਪ ਹੀ ਸੁਣੋ ਬਿਆਨ।
ਇੱਕ ਨਾ ਪਿਆਰੇ ਲਾਲ ਐਂਡ ਸੰਜ ਫਰਮ ਆ ਗਈ ਇੱਥੇ ਕੋਟਕਪੂਰੇ ਦੀ, ਜਿਹੜੀ ਆੜ੍ਹਤ ਦਾ ਕੰਮ ਕਰਦੇ। ਉਹਨਾਂ ਨੇ ਆਪਦੇ ਕਿਹੜਾ ਕਸਟਮਰ ਨੂੰ, ਇੱਕ ਜ਼ਿਮੀਂਦਾਰ ਨੂੰ 4 ਲੱਖ, ਨੀਅਰ ਅਬਾਊਟ 5 ਲੱਖ ਦਾ ਚੈੱਕ, 4,95,000 ਦਾ ਚੈੱਕ ਦਿੱਤਾ ਸੀ।
ਪਾਰਟੀ ਪਿਆਰਾ ਲਾਲ ਐਂਡ ਸੰਜ਼, ਉਹਨਾਂ ਨੇ ਸਾਨੂੰ ਇੱਕ 7,94,000, 7,95,794 ਰੁਪਏ 70 ਪੈਸੇ ਦਾ ਇੱਕ ਚੈੱਕ ਦਿੱਤਾ।
ਫਿਲਹਾਲ ਕਿਸਾਨ ਤੇ ਧੋਖਾਧੜੀ ਦੇ ਮਾਮਲੇ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ। ਫਰੀਦਕੋਟ ਤੋਂ ਜਗਤਾਰ ਦੋਸਾਂਝ, Jagbani ਟੀਵੀ।